ਪੰਜਾਬ ਲਾਈਵ 88 ਚੰਨ ਤੇ ਤੁਹਾਡਾ ਸਵਾਗਤ ਹੈ ਧਰਮੀ ਫੌਜੀਆਂ ਟਰਲੇ ਦਾ ਇੱਕ ਪ੍ਰੈਸ ਕਾਨਫਰੰਸ ਆਖਿਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਧਰਮ ਅਤੇ ਕੌਮ ਦੀ ਖਾਤਰ ਸਹਾਬਤਾਂ ਤੇ ਕੁਰਬਾਨੀਆਂ ਦਿਨ ਮੌਲਿਆਂ ਨੂੰ ਨਹੀਂ ਯਾਦ ਰੱਖਦੀ ਪ੍ਰਧਾਨ ਬਲਦੇਵ ਸਿੰਘ ਗਰਦਾਪੁਰ ਸਮੇਤ ਹੋਰ ਧਰਮੀ ਫੌਜੀਆਂ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਦਰਾਂ ਕੀਮਤਾਂ ਭੁੱਲ ਕੇ ਆਪਣੇ ਅਸੂਲਾਂ ਤੋਂ ਪਟਕੀ ਕਿ ਆ ਕੇ ਧਰਮੀ ਫੌਜੀਆਂ ਨੂੰ ਵੱਖ-ਵੱਖ ਕੈਟਾਗਰੀਆਂ ਤੇ ਵੰਡ ਕੇ ਉਹਨਾਂ ਦੀਆਂ ਕੁਰਬਾਨੀਆਂ ਨੂੰ ਨજર ਅੰਦਾਜ਼ ਕਰ ਰਹੀ ਹੈ ਜਦਕਿ ਜੂਨੀਅਰ 84 ਗ੍ਰਾਮ ਸ਼੍ਰੀ ਇਕਾਪਤ ਸਹਿਬ ਨੂੰ ਫੌਜ ਤੋਂ ਆਜ਼ਾਦ ਕਰਾਉਣ ਲਈ ਸਿੱਖ ਧਰਮੀ ਫੌਜੀਆਂ ਨੇ ਬਾਰਕਾਂ ਸਾਹਿਬ ਸ਼੍ਰੀ ਅੰਮ੍ਰਿਤਸਰ ਵੱਲ ਕੂਟ ਕਰ ਦਿੱਤਾ ਸੀ 40 ਸਾਲ ਬੀਤਣ ਤੇ ਵੀ ਧਰਮੀ ਫੌਜੀਆਂ ਨੂੰ ਮੰਦਾ ਮਾਨਸਤਕਾਰ ਨਹੀਂ ਦਿੱਤਾ ਗਿਆ ਤਰਨੀ ਫੋਗਿਆ ਨੇ ਕਿਹਾ ਕਿ ਤਰਨੀ ਫੋਗਿਆ ਨੇ ਦਰਤਾ ਛੱਡ ਆਪਣਾ ਧਰਮ ਨਿਭਾਇਆ ਤਸੀਹੇ ਘੱਲੇ ਅੰਗ ਗਵਾਏ ਕਈ ਸੇ ਦੋਏ ਭਾਰਤ ਸ੍ਰੋਮਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਤਰਨੀ ਫੋਗਿਆਆਂ ਦੀਆਂ ਕੁਰਬਾਨੀਆਂ ਦਾ ਕਦਰ ਨਾ ਪਾਇਆ ਉਲਟਾ ਆਖਦੇ ਨੇ ਤੁਸੀਂ ਕਦੇ ਧਰਮੀ ਫੋਗਿਆ ਹੋ ਜਦ ਕਿ ਧਰਮ ਅਤੇ ਕੌਮ ਦੀ ਖਾਤਰ ਤਰਨੀ ਫੋਗਿਆਆਂ ਦਰਤਾ ਛੱਡ ਕੇ ਸਹਾਇਤਾ ਦੇਣ ਲਈ ਬਗਾਵਤ ਕੀਤੀ ਸੀ ਅਤੇ ਸਾਰੇ ਸਿੱਖ ਧਰਮੀ ਫੌਜੀਆਂ ਦੀ ਇੱਕ ਹੀ ਕੈਟਾਗਰੀ ਆ ਉਹ ਹੈ ਜਿੰਦਾ ਸ਼ਹੀਦ ਧਰਮੀ ਫੌਜੀ ਇੱਕ ਮੌਕੇ ਤੇ ਪ੍ਰਧਾਨ ਬਲਵਿੰਦਰ ਸਿੰਘ ਗੁਰਦਾਸਪੁਰ ਸੀਨੀਅਰ ਮੀਤ ਪ੍ਰਧਾਨ ਅੰਤੇਜ ਸਿੰਘ ਜ਼ਿਲ੍ਹਾ ਗੁਰਦਾਸਪੁਰ ਪ੍ਰਧਾਨ ਸੁਵਿੰਦਰ ਸਿੰਘ ਸੋਹੀ ਜ਼ਿਲ੍ਹਾ ਅੰਮ੍ਰਿਤਸਰ ਪ੍ਰਧਾਨ ਗੁਲਜਾਰ ਸਿੰਘ ਕੁਲਦੀਪ ਸਿੰਘ ਜਗਜੀਤ ਸਿੰਘ ਬਲਵਿੰਦਰ ਸਿੰਘ ਬਲਬੀਤ ਸਿੰਘ ਸੁਜਾਨ ਸਿੰਘ ਤੋਂ ਇਲਾਵਾ ਵੱਡੀ ਗਿਣਤੀ ਦੇ ਧਰਮੀ ਫੌਜੀ ਸਰ ਸਨ ਆਓ ਸੁਣਦੇ ਹਾਂ ਧਰਨੀ ਫੋਗੀਆਂ ਦਾ ਦਰਦ ਦੇਖੋ ਧਾਰੀਵਾਲ ਤੋਂ ਪੱਤਰਕਾਰ ਇੰਦਰਜੀਤ ਦੀ ਖਾਸ ਰਿਪੋਰਟ ਕੀ ਪ੍ਰਧਾਨ ਸਾਹਿਬਾ ਜੀ ਦੀ ਇਹ ਪ੍ਰੈਸ ਕਾਨਫਰੰਸ ਦਾ ਸੰਬੰਧ ਕੀ ਦਿਨਾਂ ਲਈ ਕੀਤੀ ਇਹਨਾਂ ਤੋਂ ਕੀ ਕਹਾ ਖਾਲਸਾ ਵੈਰੀ ਫੜੇ ਮੈਂ ਸਿੱਟੇਮ ਫੋਰੀਏਸ਼ਨ ਦਾ ਪ੍ਰਧਾਨ ਤੇ ਦੇ ਸੰਗਤ ਦਾ ਸੋ ਬੋ ਰਿਆਂ ਔਰ ਮੈਂ ਪ੍ਰੈਸ ਦਾ ਜਿਹੜਾ ਵਾ ਧੰਨਵਾਦ ਕਰਦਾ ਕਿ ਜਿਹੜੇ ਮਰਦ ਸਾਡੇ ਵਿਚਾਰ ਜਿਹੜੇ ਨੇ ਜਨਤਾ ਤੱਕ ਪਹੁੰਚਾਉਣ ਲਈ ਤੇ ਆਏ ਜੀ ਔਰ ਮੈਂ ਇੱਥੇ ਬੇਨਤੀ ਕਰਾਂਗਾ ਕਿ ਜਿਹੜੀ ਅੱਜ ਹੀ ਮੌਮੀ ਜੀ ਕੀਤੀ ਹੈ ਦਾ ਪ੍ਰਸੰਸਨ ਕਰ ਰਹੇ ਹਾਂ ਇੱਕ ਬੜੇ ਦੁਖੀ ਹੋ ਬੇਨਾ ਕਰ ਰਹੇ ਹਾਂ ਕਿ ਜਦੋਂ ਸਾਡੀਆਂ ਛੋਟੀਆਂ ਉਮਰਾਂ ਨੂੰ ਦੇ ਵੱਡੀ ਕੁਰਬਾਨੀ ਕੀਤੀ ਸੈਂਟਰ ਸਰਕਾਰ ਦੇ ਬਰਖਲਾਫ ਹਜ਼ਾਰਾਂ ਮਿੰਸ਼ਾ ਚੌਕ ਦੇ ਧਰਮ ਦੇ ਕੌਮ ਦੀ ਰਾਖੀ ਕੀਤੀ। ਬੇਕਮ ਜਿਹੜੀ ਸਾਡੀ ਅਲਸ਼ੋਮੇ ਖੜੀ ਹੋ ਆਪਣੇ ਸੰਸਥਾਵਾ ਇਹ ਸਾਨੂੰ ਮਲਕ ਦੇ ਹੱਦ ਤੋਂ ਵੱਧ ਜਿਹੜਾ ਉਹ ਜਲੀਲ ਕਰਦੇ ਇਸ ਕਰਕੇ ਸਾਨੂੰ ਬਹੁਤ ਬਹੁਤ ਦੁੱਖ ਦੀ ਗੱਲ ਆ ਜਦੋਂ ਅਸੀਂ ਜਾਣਿਆ ਸਾਨੂੰ ਮਲਵੇ ਪੁੱਛਦੇ ਨੇ ਕਿ ਤੈਨੂੰ ਸਦਾ ਕਿੰਨੀ ਹੋਈ ਤਰ੍ਹਾਂ ਜਨਕੋਟ ਵਾਲੇ ਤਰ੍ਹਾਂ ਸੰਨੀਗੋੜੇ ਇਹਨਾਂ ਨੇ ਸਾਡੇ ਨੂੰ ਸੁਣ ਸੁਣ ਕੇ ਤੇ ਪੰਜ ਚਾਰ ਇਹਨਾਂ ਨੇ ਖਾਕੀ ਬਣਾਏ ਨੇ ਉਹ ਸਾਨੂੰ ਪੁੱਛਦੇ ਨੇ ਅੱਜ ਮੈਂ ਪ੍ਰੈਸ ਦੇ ਥਰੂ ਸ਼ਰਮੀ ਤੇ ਤੈਨੂੰ ਅਪੂਰ ਕਰਦਾ ਕਿ ਸਾਡੀ ਕੋਈ ਕਦੇ ਵੀ ਨਹੀਂ ਜਦੋਂ ਅਸੀਂ ਜੂਨ ਦੇ 84 ਦੇ ਵਿੱਚ ਬਾਰਕਾ ਛੜ ਕੇ ਅਮਰਸਰ ਨੂੰ ਚਲੇ ਆ ਉਹ ਤਾਂ ਸ਼ਹੀਦ ਹੋਣ ਵਾਸਤੇ ਆਏ ਸੀ ਸਾਡੀ ਅੱਜ ਤੱਕ ਲੈ ਕੇ ਸੋਨਦੇ ਦਾ ਚੰਦੇ ਨਾਮਾ ਸ਼ਹੀਦ ਦਰਨੀ ਫੌਜੀ ਜਵਾਬਦਾਰ ਦਾ ਛੱਡਣਾ ਉਦਾਹਰਣ ਮਰਦੇ ਤੇ ਤਰਸ਼ਨਾ ਵਾਸਤੇ ਨਹੀਂ ਛੱਡੀਆਂ ਬੇਚ ਰਿਹਾ ਜੋ 283 ਦਾ ਔਰ ਨਨਕਾਣਾ ਸਾਹਿਬ ਦਾ ਹਾਕਾ ਜਿਹੜਾ ਇਹਦੀ ਕਿਸੇ ਘੱਟੋ-ਘੱਟ ਅਰਾਧੀਤਾ ਦੀ ਕੋ ਕਥਾ ਕਰਾ ਕੇ ਇਹਦਾ ਵਿਚਾਰ ਹਣ ਲਾ ਤੇ ਇਹ ਦੋਨੇ ਕਿਰਪਾਣਾਂ ਇੱਕ ਨੇ ਜਿਵੇਂ ਤੁਸੀਂ ਨਨਕਾਣਾ ਸਾਹਿਬ ਦੀ ਦਬਾਈ ਉਹਨੇ ਦਾ ਹੱਥਾਂ ਤੋਂ ਬਿਤਾਤਾ ਪਰ ਨਹੀਂ ਫੋਡੀਆਂ ਨੇ ਅੱਜ ਉਹ ਕਿਉਂ ਜਲੀਲ ਕਰਦੇ ਜੀ ਔਰ ਇਥੇ ਇਹੋ ਵੀ ਮਾਮਲੇ ਚਾਰ ਕਮਾ ਜਦੋਂ ਸੁਲਤਾਨਪੁਰ ਲੋਧੀ ਕੋਲੀ ਚੱਲਦੀ ਆ ਉਹਦੇ ਬਾਰੇ ਕਿਸੇ ਨੇ ਮੰਨ ਨਹੀਂ ਕੀਤੀ ਉਹ ਵੀ ਪ੍ਰਧਾਨ ਸਾਹਿਬ ਨੇ ਔਰ ਸ਼ਰਮੇ ਕਹਿੰਦੇ ਨੇ ਤੁਹਾਡੇ ਮੀਟਿੰਗਾਂ ਕੀਤੀਆਂ ਅੰਦਰ ਵੀ ਕਹਿੰਦੇ ਮੀਟਿੰਗ ਕੀਤੀ ਆ ਔਰ ਉਹਦੇ ਬੱਚਾ ਨੇ ਜਾ ਕੇ ਤੇ ਜਨਰਲ ਅਸੀਦ ਸੱਬਿਆ ਜੇ ਤਾਂ ਸਰਦਾਰ ਸ਼ਮੀਰ ਸਿੰਘ ਬਾਦਗ ਉਹਦਾ ਗੋਲੀ ਚੱਲਿਆ ਚੌੜੇ ਨੇ ਗੋਲੀ ਚਲਾਈ ਆ ਔਰ ਉਹਦੇ ਬਾਰੇ ਵੀ ਝਿਟਕਾਂ ਹੁੰਦੀਆਂ ਨੇ ਇਹ ਤੇ ਮੈਂ ਕਹਾਂਗਾ ਉਹ ਬੇਨਤੀ ਕਰਨੀ ਚਾਹਾਂ ਕਿ 40 ਸਾਲਾਂ ਦੇ ਵਿੱਚ 1984 ਦਾ ਜਿਹੜਾ ਫੌਜੀ ਹਮਲਾ ਉਹ ਮਲਗੋੜੇ ਪਰ ਅੱਜ ਤੱਕ 40 ਸੱਚ ਕਿਉਂ ਨਹੀਂ ਗੱਲ ਹੋਈ ਇਹ ਤੇ ਮੈਂ ਕਲੀਅਰ ਕਰ ਦੇਣਾ ਚਾਹਾਂ ਕਿ 40 ਸਾਲ ਦੀ ਗੱਲ ਨਾ ਕਰਨੀ ਕਾਂਗਰਸ ਨੇ ਹਮਲਾ ਕੀਤਾ ਬਾਬਾ ਨੇ ਕਰਵਾਇਆ ਤੇ ਦੂਜੀ ਪਾਰੇ ਸਪੋਰਟ ਕੀਤੀ ਇਸ ਕਰਕੇ ਤੁਸੀਂ ਨਹੀਂ ਕਰਦੇ ਜੇਕਰ ਤੁਸੀਂ ਆਪਣਾ ਪਰਦਾ ਪਾਉਣ ਜ਼ਿੰਮੇਵਾਰ ਪਰ ਮਿਥੇ ਜੀ ਕਕਰ ਪਾਣੀ ਮਿੱਟੀ ਚ ਕੰਮ ਲੈਂਦੇ ਜੇ ਇਹ ਰੋਟੇ ਦੇ ਉਚਾਰ ਕਰਨ ਦੀ ਲੋੜ ਹੈ 200 ਜਿਹੜਾ ਜੂਨ 1984 ਦੇ ਤੇ ਬਾੜਕਾ ਛੜ ਗਿਆ ਹਰਮੰਦਰ ਸਾਹਿਬ ਚਲੇ ਪਏ ਨੇ ਉਹਦੇ ਸਾਰੇ ਅਮੇਗਾ ਸ਼ਹੀਦ ਪਰ ਨਹੀਂ ਹੋ ਜੀ ਹੈ ਨੇ ਉਹਦੇ ਵਿੱਚ ਤੋਹਾ ਮੰਨਦੇ ਅੱਜ ਤੱਕ ਕੋਈ ਸਾਡੀਆਂ ਕਾਟਰੀਆਂ ਤੇ ਸ਼ਹੀਦ ਦਾ ਅਜੇ ਤੱਕ ਕੋਈ ਨਹੀਂ ਅਜੇ ਤੱਕ ਫੋਟੋ ਲਾਈ ਜਾਂ ਅੱਜ ਤੱਕ ਉਹਦਾ ਤੋਹਾ ਕੀ ਕੀਤਾ ਸ਼ਹੀਦ ਦੇ ਜਿਹੜਾ ਸੰਭਾਲ ਦੇ ਜਿਹੜਾ ਜੂਨ 1984 ਦੇ ਤੇ ਬਾੜਕਾ ਛੜ ਗਿਆ ਹਰਮੰਦਰ ਸਾਹਿਬ ਨੂੰ ਚਲੇ ਪਏ ਨੇ ਉਹਦੇ ਵਿੱਚ ਅਮੇਗਾ ਸਾਡੇ ਪਰ ਨਹੀਂ ਹੋ ਜੀ ਸ਼ਹੀਦ ਹੋ ਗਏ ਨੇ ਉਹਦਾ ਤਾਂ ਮੇਟਾ ਕਰਨੀ ਥੀ ਜਖਮੀ ਹੋ ਗਈ ਜਖਮੀ ਤੇ ਅੰਤਾਰੋ ਦੇ ਜੜੇ ਨੇ ਇਹ ਅੱਜ ਮੰਡਗਾ ਤੇ ਤੂਜ ਰਹੇ ਨੇ ਔਰ ਦੁੱਖ ਦੇ ਉਹ ਕੜੀ ਨੇ ਉਹਨਾਂ ਕੋ ਚੱਲੂ ਫਿਰੋ ਸਮਰਾਥ ਨੇ ਤੇ ਪਲਾਨ ਹੋਣਾ ਬਾਰੇ ਵਿਚਾਰ ਕੀਤਾ ਜਾਂਦਾ ਜੇਕਰ ਉਸਵੇਂ ਬੰਦੇ ਬੜੇ ਰਾਤ ਵਿੱਚ ਆਏ ਨਹੀਂ ਉਹ ਮਲ ਕੇ ਹਰਕਤ ਕੋਲੀਆਂ ਖਾਂਦੇ ਹੀ ਉਹ ਤਹਾਦੀ ਖਾਤਰ ਖਾਂਦੇ ਹੀ ਜੇ ਤਾਂ ਸ਼ਿਹੂਦ ਹੈ ਨਾ ਉਹ ਤਹਾਦੇ ਨੂੰ ਕਾ ਕਰਦੇ ਜੇਕਰ ਅੰਦਰ ਰਹਿ ਕੇ ਤਾਂ ਪੈਰੋ ਕਿਹੜੇ ਹੁੰਦੇ ਉਹ ਤਹਾਦੇ ਬੱਚਿਆਂ ਵਾਸਤੇ ਹੁੰਦੇ ਜੇਕਰ ਕੋਈ ਨੇ ਘਰ ਛੱਡਿਆ ਤਾਂ ਉਹ ਤਹਾਦੇ ਬੱਚਿਆਂ ਵਾਸਤੇ ਛੱਡਿਆ ਫਿਰ ਉਹਦੇ ਵਿੱਚ ਸਾਨੂੰ ਮਲਕਾ ਜਿਹੜਾ ਕਿਉਂ ਸਵਾਲ ਪਾਇਆ ਕੀਤਾ ਜਾਂਦਾ ਕਿ ਤੂੰ ਮਲਕਾ ਦੀ ਕਿਤਾਬ ਨੇ ਤੂੰ ਮਤਲਬ ਚਪਲ ਨਹੀਂ ਹੋ ਗਈ ਛੋਟਾ ਔਰ ਮੈਂ ਇਹ ਫਿਰ ਜਿਤੇ ਮੈਂ ਅਪੀਲ ਕਰਦਾ ਸ਼ੋਅ ਵਿੱਚ ਉਹ ਤੇ ਮੈਂ ਚਪਾਉਣੀ ਨਹੀਂ ਪਾਣਾ ਕਿ ਜੇਕਰ ਅੱਜ ਤਾਂਕਰ ਪ੍ਰਸ਼ਾਸਨ ਨੂੰ ਛੱਡਦੇ ਸਾਨੂੰ ਜਲੂਰ ਕੀਤਾ ਅੱਜ ਜੇ ਸਾਡੀ ਪ੍ਰੈਸ ਕਾਨਫਰੰਸ ਦਾ ਮਤਲਬ ਇੱਕੋ ਆ ਕੇ ਸਾਨੂੰ ਜੀ ਨੂੰ ਨਾ ਕੀਤਾ ਤਾਂ ਸਾਨੂੰ ਕੋਈ ਬਣਾ ਬਹਿ ਜੋ نئی ਕਨੈਕਸ਼ਨ ਨਹੀਂ ਮਾਤਾ ਇੱਕ ਸਾਡੇ ਮਤੇ ਰੱਦ ਕੀਤੇਗਾ ਔਰ ਦੂਸਰਾ ਜੀ ਨੂੰ ਨਾ ਬੰਦੀ ਕਰਦਾ ਕਿ ਕਈ ਜਿਹੜੇ ਸ਼ੌਕ ਨਹੀਂ ਜਾਣੇ ਆ ਕਈ ਥੱਲੇ ਬੰਦੇ ਚੰਗੇ ਹੁੰਦੇ ਨੇ ਉੱਤੇ ਪੇ ਤੇ ਬਸਦਾ ਉੱਤੇ ਕੰਮ ਨਹੀਂ ਹੁੰਦਾ ਜਿਦਾ ਹੈ ਹੀ ਕਈ ਬੰਦੇ ਇਹਦੇ ਨਾਲ ਕਿ ਥੱਲੇ ਮਾਰੇ ਨੇ ਤੇ ਸਾਨੂੰ ਉੱਪਰ ਤੱਕ ਜਾਣੇ ਪਏ ਜਦੋਂ ਜਨਾਬਾ ਕਬਾ ਬਈ ਆਪਣੇ ਵਿਚਾਰ ਪੇਸ਼ ਕਰਾਂਗੇ ਇਸ ਕਰਕੇ ਬੜਾ ਬੜਾ ਸਾਨੂੰ ਜਲੀਲ ਕਰਨਾ ਬੰਦ ਕਰਦੇ ਆ ਸਾਦਾ ਸਾਰੇ ਕੰਮ ਖੋਲ ਕੇ ਸੁਣਾ ਦਵੇ ਕਿ ਸਾਦਾ ਕੋਈ ਕਾਗਰੀ ਨਹੀਂ ਅਸੀਂ ਕੇਵਲ ਤੇ ਕੇਵਲ ਸ਼ਹੀਦ ਪਰਮੇਖੋਦੀ ਸਾਦਿਆਂ ਦਾ ਨਾਮਾ ਬਾਕੀ ਕੋਈ ਇਹ ਮਤਲਬ ਫਰਕ ਨਹੀਂ ਇਹ ਛੋਣ ਕਿਦ ਨੂੰ ਅੱਜ ਤੱਕ ਸਾਨੂੰ ਜਲੀਲ ਕਰਨਾ ਬੰਦ ਕਰਦੇ ਕੰਮ ਕਰੇ ਜਾਂ ਨਾ ਕਰੇ ਇਹਨਾਂ ਦੀ ਮਰਜ਼ੀ ਜਲੀਲ ਲਫ਼ਜ਼ ਹੈ ਕਿਉਂ ਤੁਹਾਡੀ ਜ਼ੁਬਾਨ ਤੇ ਹੈ ਜਦੋਂ ਸ਼ਹੀਦ ਦਾਦਾ ਤੋਂ ਗੋਲੀ ਚੱਲਦੀ ਹੈ ਤੇ ਜਿਹੜੇ ਪੁਲਿਸ ਵਾਲੇ ਐਸਸੀ ਨੇ ਫੜਿਆ ਵਾ ਉਹਦੇ ਬਾਰੇ ਇਹਨਾਂ ਨੇ ਗ੍ਰਹਿ ਮੰਤਰਾਲੇ ਨੂੰ ਲਿਖਿਆ ਵਾ ਕਿ ਤੁਸੀਂ ਮਲਕੇ ਜਿਹੜਾ ਵਾ ਇਹਦੇ ਉੱਤੇ ਮਲਕੇ ਨੂੰ ਸਨਮਾਨਤ ਦ ਦਿੱਤਾ ਜਾਵੇ ਵੱਡੇ ਤੋਂ ਵੱਡਾ ਔਰ ਭਰਵੀ ਫੌਜੂਨ ਕਿਉਂ ਨਹੀਂ ਮਲਕੇ ਦੇ ਕੀਤਾ ਜਾਂਦਾ ਉਦੋਂ ਉਹ ਗੱਲ ਕੀਤੀ ਜੇ ਆਪਣੇ ਪਰਦੇ ਪਾਉਂਦੇ ਆ ਗਾਂ 384 ਦਾ ਹਮਲਾ ਜਿਹੜਾ ਵਾ ਅੰਕਰਵਾਦ ਉਹਦਾ ਮਾਰ ਕੇ ਵੇਚੇ ਮਿੱਟੀ ਤੇ ਪਰ ਮੂਥੇ ਗਈ ਉਹਦੀ ਕੁਰਬਾਨੀ ਨੂੰ ਮਿੱਟੀ ਚ ਰੋ ਦਿੰਦਾ ਕਾਰਨ ਉਹ ਹੋਵਾ ਕਿ ਇਹ ਮਿਲ ਕੇ ਆਪਣੇ ਪਰਦਾ ਧਾਣ ਮਾਰੇ ਸਾਡੇ ਕਦੇ ਪਤਾ ਇਹਨਾਂ ਨੂੰ ਕਿਦਾ ਇੰਨਾ ਹੋਰ ਪਰ ਕਦੇ ਇਹਦੇ ਬਾਰੇ ਜਿਹੜੇ ਅਣਜਾਣ ਨੇ ਜੀਪੀਸੀ ਦਫਤਰ ਗਏ ਉਹਨਾਂ ਨੇ ਇਹੋ ਜਿਹਾ ਕੀ ਕਹਿਤਾ ਕਿ ਜਿਹਦੇ ਕਰਕੇ ਅੱਜ ਤੁਹਾਡੇ ਮਨ ਦੀ ਪੀੜਾ ਸ਼ਬਦਾਂ ਦੇ ذریعے ਬਾਹਰ ਨਿਕਲੀ ਹੈ ਪੰਦੇ ਨੰਬਰ ਤੇ ਹੋਰ ਫੋਲਰ ਦੇ ਪਟੰਗਰ ਸਾਹ ਪੰਦੇ ਨੇ ਉਹ ਤੰਤਰ ਕਰਕੇ ਕੋਈ ਸਾਡਾ ਕੰਮ ਨਹੀਂ ਹੋਇਆ ਔਰ ਜੇਕਰ ਇਹ ਮੈਂ ਕਿਹਾ ਵੈਦਤ ਸ਼ਾਮ ਨੂੰ ਜਿਦਾਂ ਹੀ ਜਾਂਦੇ ਆ ਸਾਨੂੰ ਇਹੋ ਪੁੱਛਿਆ ਕਿ ਤੁਹਾਨੂੰ ਟੈਨਸ਼ਨ ਮਿਲਦੀ ਆ ਜਿਦਾਂ ਇਹ ਕਹਿੰਦਾ ਜੀ ਮਿਲਦੀ ਮੇਰੇ ਫੇਟ ਉੱਤੇ ਨਹੀਂ ਫੱਜੀ ਤਾ ਤੇ ਜਿਹਨੇ ਇੱਕ ਦੂਜੀ ਵਾਰ ਨਿਮਲਿਆ ਉਹ ਮਰਗਤ ਨਹੀਂ ਹੋ ਗਈ ਐਦਾ ਮਰਥੀ ਬਿਲਦੀ ਕਾ ਵਿਚਾ ਮਾ ਜਿਹੜਾ ਇਹ ਕਹਿੰਦੇ ਨੇ ਕਿ ਜਰਨਲ ਕੋਨ ਹੋਵੇ ਦੋਵੇਂ ਸਰਕਾਰ ਕਦਾ ਜਨ ਕੋਨ ਹੋਵੇ ਬੜੀ ਬੜੀ ਵੱਡੀ ਇਹ ਕੁਰਬਾਨੀ ਆ ਲੇਕਿਨ ਇਹਨਾਂ ਵਿੱਚ ਕਈ ਬੰਦੇ ਹੋਏ ਨਹੀਂ ਕੋਈ ਜਨਮ ਹੋਇਆ ਤਾਂ ਸਰ 5 ਮਿੰਟ ਦੇ ਸਕਦਾ ਕਿ ਤੁਸੀਂ ਕੰਟਰੋਲ ਕਿਉਂ ਕੀਤਾ ਤੇ ਉਹ 28 ਦੇ ਵਿੱਚ ਸਜ਼ਾ ਵਾਲੇ ਜਿਹੜੇ ਹਾਂ ਇਸ ਪਾੜੇ ਨੂੰ ਦੂਰ ਕਰਨ ਵਾਸਤੇ ਮੈਂ ਅਪੀਲ ਕਰਦਾ ਕਿ ਸ਼ਰਮ ਨਾ ਕਿ ਜਿਹੜੀ ਸਾਲੇ ਟਰ ਨਹੀਂ ਹੋ ਗਈ ਸਦਕੇ ਇਹ ਤੱਕ ਦੇ ਨਾਂ ਵਿਚਾਰ ਕਰ ਔਰ ਮੈਂ ਤਾਂ ਵਾਅਦਾ ਕਰ ਰਿਹਾ ਕਿ 28 ਤੋਂ ਸਜ਼ਾ ਵਾਲੇ ਵੀ ਦੇਵੇ ਇਹ ਜਿਹਨਾਂ ਨੂੰ ਇਹ ਤਾਂ ਨਹੀਂ ਹੋ ਗਈ ਮੰਨਦਾ ਮਾਤੇ ਵੱਡੀ ਕੁਰਬਾਨੀ ਛਾਈ ਦੇ ਨਾਲ ਅਸੀਂ ਚੰਗੇ ਆਦਮ ਚੋਣ ਨਹੀਂ ਚਾਹੁੰਦੇ ਹਾਂ ਬਲਕਿ ਇਹ ਕਿ ਤਰਬਾਨੀ ਆਈ ਪਾਰਟੀ ਤੇ ਸਾਡਾ ਕੰਕਰ ਸਾਡੇ ਨੂੰ ਵਿਚਾਰਤਾ ਕੀਤਾ ਜਾਂਦਾ ਸਮਝ ਲੀਨ ਕੀਤਾ ਜਾਂਦਾ ਸਾਡੇ ਕੋਸ਼ਿਸ਼ ਨਹੀਂ ਹੈ ਸਭ ਤੋਂ ਪਹਿਲੇ ਵਾਇਰੂਜੀ ਦਾ ਖਾਲਸਾ ਵਾਇਰੂਜੀ ਦੀ ਫਤਿਹ ਇਹ ਸਾਨੂੰ ਮੋਰਚੇ ਦੇ ਦਤਨ ਦਾ ਕਾਰਨ ਇੱਕ ਹੀ ਹੈ ਕਿ ਸਾਡੇ ਧਰਮੀ ਫੌਜੀਆਂ ਦੇ ਵਿੱਚ ਫੋਟੋ ਪਾਓ ਤੇ ਰਾਜ ਕਰੋ ਅੰਗਰੇਜ਼ਾਂ ਦੀ ਧੀ ਦੇ ਤਾਇ ਤੇ ਸਾਡੇ ਧਰਮੀ ਫੌਜੀਆਂ ਦੇ ਵਿੱਚ ਵੰਡੀਆਂ ਪਾਉਣੀਆਂ ਔਰ ਵੰਡੀਆਂ ਪਾਈਆਂ ਕਿੰਨੇ ਨੇ ਵੰਡੀਆਂ ਪਾਈਆਂ ਨੇ ਐਸਜੀਪੀਸੀ ਨੇ ਐਸਜੀਪੀਸੀ ਦੀ ਮਾ ਬੇਨਤੀ ਕਰਾਂਗਾ ਭਾਈ ਜਿੱਥੇ ਤੁਸੀਂ ਬਾਕੀ ਕੁਰਬਾਨੀਆਂ ਵਾਲੀਆਂ ਜਥੇਬੰਦੀਆਂ ਦਾ ਸਤਿਕਾਰ ਕਰਦੇ ਦੇ ਇਹਨੂੰ ਬਲਦੇਵ ਸਿੰਘ ਨੂੰ ਅਸੀਂ ਪ੍ਰਧਾਨ ਬਣਾ ਕੇ ਤੁਹਾਡੇ ਕੋਲ ਭੇਜਿਆ ਆ ਸਾਰਿਆਂ ਨੇ ਵੀ ਇਹ ਵੀ ਆਪਣੀ ਸਾਡੀ ਗੱਲਬਾਤ ਇਹਦੇ ਥਰੂ ਤੁਸੀਂ ਸੁਣੋ ਪਰ ਉੱਥੇ ਜਾ ਕੇ ਜਦੋਂ ਤੁਸੀਂ ਇਹਨੂੰ ਇਹ ਗੱਲ ਕਹਿ ਦਿੰਦੇ ਕਿ ਤੂੰ ਪੈਨਸ਼ਨਰ ਆ ਤੂੰ ਫਲਾਣਾ ਧਰਮੀ ਫੌਜੀ ਨਹੀਂ ਸਾਰੇ ਇਕੱਠੇ ਹੋ ਕੇ ਆਓ ਇਹ ਵੰਡੀਆਂ ਪਾਈਆਂ ਨੇ ਤੁਸੀਂ ਅਸੀਂ ਜਿਨ੍ਹਾਂ ਨੇ 7 ਜੂਨ 1984 ਤੋਂ ਲੈ ਕੇ 18 ਜੂਨ 1984 ਤੱਕ ਜਿਨ੍ਹਾਂ ਨੇ ਬਰਖਾਂ ਛੱਡੀਆਂ ਅਸੀਂ ਸਾਰਿਆਂ ਨੂੰ ਧਰਮੀ ਫੌਜੀ ਮੰਨਦੇ ਆ ਤੇ ਤੁਹਾਨੂੰ ਇਹ ਗੱਲ ਮੰਨਣੀ ਪਵੇਗੀ ਹਾਂ ਜਿਨ੍ਹਾਂ ਦਾ ਨੁਕਸਾਨ ਜ਼ਿਆਦਾ ਹੋਇਆ ਸਾਡੇ ਜੀਤ ਸਿੰਘ ਵਾਲੇ ਨੇ ਜਿਨ੍ਹਾਂ ਦੇ ਜਨਰਲ ਫੋਟਵਾਰਸ਼ਲ ਹੋਏ ਨੇ ਉਹਨਾਂ ਨੂੰ ਤੁਸੀਂ ਫੈਸਲਟੀਆਂ ਦੇਣੀਆਂ ਤੇ ਉਹਨਾਂ ਨੂੰ ਤੁਸੀਂ ਵੱਧ ਦਿਓ ਸਾਨੂੰ ਪੈਨਸ਼ਨ ਵਾਲੇ ਨੂੰ ਕੋਈ ਫੈਸਲਟੀ ਨਾ ਦਿਓ ਸਾਨੂੰ ਅਸੀਂ ਤੁਹਾਡੇ ਕੋਲੋਂ ਕੋਈ ਐਕਸਟਰਾ ਵੱਧ ਚੀਜ਼ ਨਹੀਂ ਮੰਗਦੇ ਪਰ ਸਾਡਾ ਇਸ ਗੱਲ ਦਾ ਅਫਸੋਸ ਆ ਕਿ ਤੁਸੀਂ ਫਾਨੂੰ ਧਰਮੀ ਫੌਜੀ ਮੰਨਣ ਤੋਂ ਜਿਹੜਾ ਇਨਕਾਰ ਕਰ ਦਿੱਤਾ ਉਸ ਗੱਲ ਦਾ ਸਾਡੇ ਸਿਰਦਿਆਂ ਦੇ ਵਿੱਚ ਦੁੱਖ ਹੈ ਔਰ ਦੂਜਾ ਤੁਸੀਂ ਜਦੋਂ ਵੀ ਤੁਹਾਡੇ ਕੋਲ ਜਾइए ਤੁਸੀਂ ਇਹ ਗੱਲ ਕਹਿ ਰਹੇ ਹੋ ਕਿ ਤੁਸੀਂ ਇਕੱਠੇ ਹੋ ਕੇ ਆਓ ਦੇਖੋ ਮੈਂ ਇੱਕ ਮਿਸਾਲ ਦੇਣਾ ਕਿ ਕਿਸਾਨ ਜੱਫੇ ਬੰਦੀਆਂ ਜਿਵੇਂ ਵੱਖ-ਵੱਖ ਪਾਰਟੀਆਂ ਪਰ ਉਹਨਾਂ ਦਾ ਟੀਚਾ ਤੇ ਇੱਕ ਹੀ ਆ ਇਸ ਤਰ੍ਹਾਂ ਸਾਡੇ ਵਿੱਚ ਤੁਸੀਂ ਬੰਦੀਆਂ ਪਾ ਕੇ ਪਾਰਟੀਆਂ ਦੀ ਬੇਸ਼ੱਕ ਬਣਵਾ ਦਿੱਤੀਆਂ ਪਰ ਸਾਡਾ ਟੀਚਾ ਇੱਕ ਹੀ ਧਰਮੀ ਫੌਜੀ ਹੈ ਸਾਰੇ ਸੋ ਮੇਰੀ ਬੇਨਤੀ ਐਸਜੀਪੀਸੀ ਨੂੰ ਇਹ ਆ ਕਿ ਸਾਡੇ ਪ੍ਰਧਾਨ ਨੂੰ ਕਿਸੇ ਵੀ ਗੱਲ ਤੋਂ ਦੇਰੀ ਨਾ ਕੀਤਾ ਜਾਵੇ ਔਰ ਸਾਡੇ ਸਿਰਫ ਪ੍ਰਧਾਨ ਨੂੰ ਕੋਈ ਵੀ ਸਾਡਾ ਧਰਮੀ ਫੌਜੀ ਜਾਂਦਾ ਉਹਨੂੰ ਕਿਸੇ ਗੱਲ ਤੋਂ ਇਨਕਾਰ ਨਾ ਕੀਤਾ ਜਾਵੇ ਉਹਨੂੰ ਇੱਕ ਕੁਰਬਾਨੀ ਵਾਲਾ ਸਿੰਘ ਸਮਝਿਆ ਜਾਵੇ ਔਰ ਜਿੱਥੇ ਮੈਂ ਇੱਕ ਬੰਟੀ ਜਾਨੀ ਹਰਪ੍ਰੀਤ ਸਾਹਿਬ ਨੂੰ ਕਿਹਾ ਸੀ ਜਿਵੇਂ ਹਰਪ੍ਰੀਤ ਜੀ ਨੂੰ ਕਿ ਤੁਸੀਂ ਜਿੱਥੇ 6 ਜੂਨ ਤੱਕ ਸਾਡਾ ਇੱਕ ਛੇ ਜੂਨ ਵਿਹਾਰਾ ਮਨਾਉਂਦੇ ਜੇ ਉੱਥੇ ਸਾਨੂੰ ਸ਼ਾਦੀ ਦੇ ਕਾਰਜ ਵੱਲੋਂ ਸ਼ਤ ਤੋ ਸ਼ੁਰੂ ਹੁੰਦੀ ਹੈ ਧਰਮੀ ਫੌਜੀ ਦੀ ਤੇ 7 ਤਰੀਕ ਦਾ ਦਿਹਾੜਾ ਇੱਕ ਦਿਨ ਸਾਡੇ ਸਾਡਾ ਆਪਣੇ ਨਾਲ ਜੋੜ ਕੇ ਸ਼ਹੀਦੀ ਦਿਹਾੜੇ ਦੇ ਨਾਲ ਸਾਡੀ ਸਾਡੀ ਪਾਰਟੀ ਦੀ ਸਰਕਾਰ ਬਿਤਾ ਜਾਏ ਸੋ ਇਹ ਮੇ ਬੇਨਤੀ ਆ ਇਸ ਕਰਕੇ ਸਾਨੂੰ ਅੱਜ ਇਕੱਠੇ ਹੋ ਕੇ ਮਿਲਣ ਕਰਕੇ ਤੇ ਸਾਨੂੰ ਬੇਨਤੀ ਕਰਨੀ ਪਈ ਉਹ ਇਸ ਗੱਲ ਦੀ ਜਿਹਨੂੰ ਅਵੇਰ ਹੈ ਕਿ ਸਾਰੇ ਜ਼ਰੂਰ ਮੰਨਣਗੇ